ਤਾਂ ਫਿਰੋਜ਼ਪੁਰ ਦੇ ਨਾਲ ਜੁੜੀ ਇਹ ਵੱਡੀ ਜਾਣਕਾਰੀ, ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਫਿਰੋਜ਼ਪੁਰ ਦੇ ਜ਼ੀਰਾ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਜ਼ਬਰਦਸਤ ਹੰਗਾਮੇ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਜੋ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਪੰਚਾਇਤੀ ਚੋਣਾਂ ਦੀ ਦਰਅਸਲ ਨੌਮੀਨੇਸ਼ਨ ਮੌਕੇ ਗੋਲੀ ਚੱਲੀ ਹੈ। ਨੌਮੀਨੇਸ਼ਨ ਮੌਕੇ ਦੋ ਧਿਰਾਂ ਦੇ ਵਿੱਚ ਜ਼ਬਰਦਸਤ ਝੜਪ ਹੁੰਦੀ ਹੈ। ਝੜਪ ਦੇ ਦੌਰਾਨ ਕਾਂਗਰਸ ਆਗੂ ਕੁਲਬੀਰ ਜ਼ੀਰਾ ਵੀ ਜ਼ਖਮੀ ਹੋਏ ਨੇ। ਉਹਨਾਂ ਦੇ ਜ਼ਖਮੀ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਤੁਹਾਨੂੰ ਮੌਕੇ ਦੀਆਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਵਰਕਰ, ਵੱਡੀ ਗਿਣਤੀ ਵਿੱਚ ਲੋਕ, ਪੁਲਿਸ ਮੁਲਾਜ਼ਮ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਪੁਲਿਸ ਦੇ ਵੱਲੋਂ ਸਥਿਤੀ ਨੂੰ ਕੰਟਰੋਲ ਕਰਨ ਦੀ ਜੋ ਕਿ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਰਅਸਲ ਫਿਰੋਜ਼ਪੁਰ ਦੇ ਜ਼ੀਰਾ ਦੇ ਵਿੱਚ ਜ਼ਬਰਦਸਤ ਹੰਗਾਮਾ ਹੁੰਦਾ ਹੈ। ਪੰਚਾਇਤੀ ਚੋਣਾਂ ਦੀ ਨੌਮੀਨੇਸ਼ਨ ਮੌਕੇ ਗੋਲੀ ਚੱਲੀ ਹੈ। ਨੌਮੀਨੇਸ਼ਨ ਮੌਕੇ ਦੋ ਧਿਰਾਂ ਦੇ ਵਿੱਚ ਜ਼ਬਰਦਸਤ ਝੜਪ ਹੋਈ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਗਾਤਾਰ ਸਾਡੇ ਸਹਿਯੋਗੀ ਮਨਦੀਪ ਕੁਮਾਰ ਜੁੜੇ ਹੋਏ ਨੇ। ਮਨਦੀਪ, ਫਿਲਹਾਲ ਕਿਸ ਤਰ੍ਹਾਂ ਦੀ ਸਿਚੁਏਸ਼ਨ ਹੈ, ਕਿਸ ਤਰ੍ਹਾਂ ਦੀ ਸਥਿਤੀ ਹੈ, ਕੀ ਕੋਈ ਜਾਣਕਾਰੀ? ਤਾਂ ਤੁਹਾਨੂੰ ਫਿਰੋਜ਼ਪੁਰ ਦੀਆਂ ਲਗਾਤਾਰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਦੇ ਜ਼ੀਰਾ ਦੇ ਵਿੱਚ ਦਰਅਸਲ ਇਹ ਜ਼ਬਰਦਸਤ ਹੰਗਾਮਾ ਹੋਇਆ। ਪੰਚਾਇਤੀ ਚੋਣਾਂ ਦੀ ਨੌਮੀਨੇਸ਼ਨ ਮੌਕੇ ਆ ਗੋਲੀ ਚੱਲਣ ਦੀ ਖਬਰ ਹੈ। ਨੌਮੀਨੇਸ਼ਨ ਮੌਕੇ ਦੋ ਧਿਰਾਂ ਦੇ ਵਿੱਚ ਜ਼ਬਰਦਸਤ ਝੜਪ ਹੋਈ ਹੈ। ਝੜਪ ਦੇ ਦੌਰਾਨ ਕਾਂਗਰਸ ਆਗੂ ਕੁਲਬੀਰ ਜ਼ੀਰਾ ਜ਼ਖਮੀ ਵੀ ਹੋਏ ਨੇ। ਆ ਤੁਹਾਨੂੰ ਮੌਕੇ ਦੀਆਂ ਬਿਲਕੁਲ ਤਸਵੀਰਾਂ ਵਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਲੋਕ, ਵਰਕਰ ਜਿਹੜੇ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਕੁਲਬੀਰ ਜ਼ੀਰਾ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਜ਼ਖਮੀ ਹਾਲ ਦੇ ਵਿੱਚ ਕੁਲਬੀਰ ਜ਼ੀਰਾ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਉੱਥੇ ਵੱਡੀ ਗਿਣਤੀ ਦੇ ਵਿੱਚ ਵਰਕਰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਦਰਅਸਲ ਫਿਰੋਜ਼ਪੁਰ ਦੇ ਜ਼ੀਰਾ ਦੇ ਵਿੱਚ ਜ਼ਬਰਦਸਤ ਹੰਗਾਮਾ ਹੁੰਦਾ ਹੈ। ਪੰਚਾਇਤੀ ਚੋਣਾਂ ਦੀ ਨੌਮੀਨੇਸ਼ਨ ਮੌਕੇ ਇਹ ਗੋਲੀ ਚੱਲੀ ਹੈ। ਸਾਡੇ ਸਹਿਯੋਗੀ ਮਨਦੀਪ ਕੁਮਾਰ ਮੁੜ ਤੋਂ ਜੁੜ ਚੁੱਕੇ ਨੇ। ਮਨਦੀਪ, ਫਿਲਹਾਲ ਦੀ ਕੀ ਕੋਈ ਜਾਣਕਾਰੀ, ਫਿਲਹਾਲ ਕਿਸ ਤਰ੍ਹਾਂ ਦੀ ਸਥਿਤੀ ਮੌਕੇ ਤੇ ਬਣੀ ਹੋਈ ਹੈ?
ਹਾਂ ਬਿਲਕੁਲ ਪਰਮਿੰਦਰ, ਜੇ ਗੱਲ ਕਰੀਏ ਤੇ ਜ਼ੀਰਾ ਦੇ ਵਿੱਚ ਜਿਹੜੀ ਸਥਿਤੀ ਹੈ ਕਾਫੀ ਨਾਜ਼ੁਕ ਬਣੀ ਹੈ, ਕਿਉਂਕਿ ਜਿਹੜਾ ਕਾਂਗਰਸੀ ਲੀਡਰ ਨੇ ਕੁਲਬੀਰ ਸਿੰਘ ਜ਼ੀਰਾ, ਉਹ ਖੁਦ ਇਸ ਝੜਪ ਦੇ ਵਿੱਚ ਘਾਇਲ ਹੋਏ ਨੇ ਔਰ ਦੋਨਾਂ ਪਾਸੇ ਜਿਹੜੀਆਂ ਇੱਟਾਂ, ਰੋੜੇ, ਡਾਂਗਾਂ ਚੱਲੀਆਂ ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜੀ ਪੁਲਿਸ ਵੀ ਉੱਥੇ ਮੌਜੂਦ ਸੀਗੀ ਔਰ ਉਹਨਾਂ ਦੇ ਸਾਹਮਣੇ, ਪੁਲਿਸ ਦੇ ਸਾਹਮਣੇ ਜਿਹੜਾ ਉੱਥੇ ਜਿਹੜੇ ਪਥਰਾਵ ਹੋਇਆ, ਸਥਿਤੀ ਇੱਕ ਵਾਰ ਉੱਥੇ ਨਾਜ਼ੁਕ ਬਣ ਗਈ, ਕਿਉਂਕਿ ਉਸ ਦੇ ਵਿੱਚ ਕੁਲਬੀਰ ਸਿੰਘ ਜ਼ੀਰਾ ਜਿਹੜੇ ਨੇ ਉਹਨਾਂ ਦੇ ਉਹ ਵੀ ਘਾਇਲ ਹੋਏ ਨੇ। ਔਰ ਹੁਣ ਦੀ ਜੇ ਗੱਲ ਤਾਜ਼ਾ ਸਥਿਤੀ ਦੀ ਗੱਲ ਕਰੀਏ ਤੇ ਉੱਥੇ ਕਾਫੀ ਲੋਕਾਂ ਨੇ ਜਿਹੜਾ ਇਸ ਦਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਕਾਫੀ ਸਥਿਤੀ ਜਿਹੜੀ ਹੈ ਤਣਾਅਪੂਰਨ ਬਣੀ ਹੋਈ ਹੈ। ਜੀ ਪਰਮਿੰਦਰ।
ਮਨਦੀਪ, ਇੱਕ ਪਾਸੇ ਤਾਂ ਇਹ ਸਾਫ਼ ਹੋ ਰਿਹਾ ਕਿ ਕਾਂਗਰਸੀ ਵਰਕਰ ਸਨ, ਕੁਲਬੀਰ ਜ਼ੀਰਾ ਵੀ ਸਨ, ਦੂਜੀ ਧਿਰ ਕਿਹੜੀ ਪਾਰਟੀ ਹੈ, ਦੂਜੀ ਧਿਰ ਬਾਰੇ ਕੀ ਕੋਈ ਜਾਣਕਾਰੀ ਹੈ?
ਆ ਬਿਲਕੁਲ ਪਰਮਿੰਦਰ, ਜੇ ਗੱਲ ਕਰੀਏ ਤੇ ਕੱਲ ਤੋਂ ਜਿਹੜਾ ਹੈ ਮਾਹੌਲ ਪੂਰੀ ਗਰਮ ਸੀ, ਕਿਉਂਕਿ ਕੁਲਬੀਰ ਜ਼ੀਰਾ ਜਿਹੜੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਉਹ ਕੱਲ ਵੀ ਐਕਟਿਵ ਸੀ ਔਰ ਉਹਨਾਂ ਨੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਆਪਣੇ ਜਿਹੜੇ ਹੈ ਚੁੱਲ੍ਹਾ ਰਹਿਤ ਜਾਂ ਐਨਓਸੀਜ਼ ਲੈਣ ਵਾਸਤੇ ਜਾਂ ਚੁਣਾਵ ਲੜਨ ਵਾਸਤੇ ਜਿਹੜਾ ਪੂਰੀ ਸਰਗਰਮ ਹੋ ਜਾਓ, ਆਪਣੇ ਨਾਲ ਡਾਂਗਾ ਰੱਖੋ ਔਰ ਪੂਰੀ ਲੜਾਈ ਕਰੋ ਔਰ ਲੜਾਈ ਕਰਕੇ ਆਪਣਾ ਇਨਸਾਫ ਦੀ ਮੰਗ ਕਰੋ। ਔਰ ਜਿਹੜਾ ਕੱਲ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਔਰ ਉਸ ਤੋਂ ਬਾਅਦ ਜਿਹੜਾ ਹੈ ਦੂਸਰੇ ਪੋਲੀਟੀਕਲ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਵੀ ਆਪਣੀ ਤਿਆਰੀ ਰੱਖੋ ਔਰ ਮਾਹੌਲ ਬਹੁਤ ਉੱਥੇ ਗਰਮ ਸੀ। ਔਰ ਅੱਜ ਇਹ ਮਾਹੌਲ ਉਸ ਵੇਲੇ ਹੋਰ ਗਰਮ ਹੋ ਗਿਆ ਜਦੋਂ ਕੁਲਬੀਰ ਸਿੰਘ ਜ਼ੀਰਾ ਉੱਥੋਂ ਆਪਣੇ ਸਮਰਥਕਾਂ ਦੇ ਨਾਲ ਨਿਕਲ ਰਹੇ ਸੀ, ਰੋਸ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਦੇ ਹੱਥਾਂ ਦੇ ਵਿੱਚ, ਉਹਨਾਂ ਦੇ ਵਰਕਰਾਂ ਦੇ ਹੱਥਾਂ ਦੇ ਵਿੱਚ ਡਾਂਗਾਂ ਸੀਗੀਆਂ ਔਰ ਸਾਹਮਣੋਂ ਇੱਕ ਆਂਦਾ ਹੋਇਆ ਟਰੈਕਟਰ ਜਦੋਂ ਉਸ ਨੂੰ ਰੋਕ ਕੇ ਉਸ ਦੇ ਉੱਪਰ ਹਮਲਾ ਹੋ ਜਾਂਦਾ ਆਮਣੇ ਸਾਹਮਣੇੋਂ, ਤੇ ਦੋਨੋਂ ਪਾਰਟੀਆਂ ਦੇ ਜਿਹੜੇ ਵਰਕਰ ਨੇ ਉਹ ਆਮਣੇ ਸਾਹਮਣੇ ਹੋ ਗਏ ਔਰ ਉਸ ਤੋਂ ਬਾਅਦ ਉੱਥੇ ਖੂਬ ਡਾਂਗਾਂ ਚੱਲੀਆਂ, ਪੱਥਰ ਚੱਲੇ ਔਰ ਫਾਇਰਿੰਗ ਹੋਈ ਹੈ। ਉਸ ਇਸ ਫਾਇਰਿੰਗ ਦੇ ਵਿੱਚ ਕਾਂਗਰਸੀ ਔਰ ਹੋਰ ਜਿਹੜੀਆਂ ਪਾਰਟੀਆਂ ਦੇ ਵਰਕਰ ਨੇ ਉਹ ਵੀ ਘਾਇਲ ਹੋਏ ਨੇ। ਕੁਲਬੀਰ ਜ਼ੀਰਾ ਵੀ ਉਸ ਦੇ ਵਿੱਚ ਘਾਇਲ ਹੋਏ ਨੇ। ਹੁਣ ਉੱਥੇ ਸਥਿਤੀ ਜਿਹੜੀ ਹੈ ਕਾਫੀ ਤਣਾਅਪੂਰਨ ਬਣੀ ਹੋਈ ਹੈ ਔਰ ਦੋਨੋਂ ਜਿਹੜੇ ਕਹਿ ਸਕਦੇ ਆ ਵੀ ਜਿਹੜੇ ਚੁਣਾਵ ਲੜਨ ਵਾਲੇ ਆ ਜਾਂ ਵਰਕਰ ਹੈ ਉਹ ਪੂਰੇ ਅਗਰਾਹ ਹੋਏ ਹੋਏ ਉਗਰਾਹ ਹੋਏ ਤੇ ਦੋਨਾਂ ਪਾਸੇ ਜਿਹੜਾ ਸਥਿਤੀ ਨਾਜ਼ੁਕ ਬਣੀ ਹੋਈ ਹੈ।
ਮਨਦੀਪ, ਇੱਕ ਵਾਰ ਫੇਰ ਸਾਫ਼ ਕਰੋ, ਇਹ ਸਾਫ਼ ਨਹੀਂ ਹੋ ਰਿਹਾ। ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦੇ ਵਰਕਰ ਹੈ, ਦੂਜੀ ਧਿਰ ਕਿਹੜੀ ਪਾਰਟੀ ਦੇ ਨਾਲ ਸੰਬੰਧਿਤ ਹੈ, ਇਸ ਨੂੰ ਲੈ ਕੇ ਸਪਸ਼ਟ ਕੋਈ ਜਾਣਕਾਰੀ ਸਾਹਮਣੇ ਆਈ ਹੈ?
ਆ ਬਿਲਕੁਲ, ਜਿਹੜੀ ਜੇ ਹੁਣ ਗੱਲ ਕਰੀਏ ਤੇ ਉੱਥੇ ਜਿਹੜੀ ਹੈ ਅਕਾਲੀ ਦਲ ਦੇ ਵੀ ਜਿਹੜੇ ਹੈਗੇ ਆ ਜੀ ਵਰਕਰ ਔਰ ਉੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਹੈ ਉਹ ਵੀ ਉੱਥੇ ਮੌਜੂਦ ਸੀ। ਪਰ ਉੱਥੇ ਸਥਿਤੀ ਕਿਉਂਕਿ ਇਸ ਵਾਰੀ ਜਿਹੜੀ ਸਿੰਬਲ ਤੇ ਚੁਣਾਵ ਨਿਸ਼ਾਨ ਤੇ ਜਿਹੜਾ ਇਲੈਕਸ਼ਨ ਨਹੀਂ ਹੋ ਰਹੇ ਪੰਚਾਇਤੀ ਚੋਣਾਂ, ਸਥਿਤੀ ਸਾਫ਼ ਨਹੀਂ ਹੈ ਕਿਉਂਕਿ ਆਮਣੇ ਕੌਣ ਸਾਹਮਣੇ ਨਜ਼ਰ ਆ
ਸਰ, ਸਾਡੇ ਬੰਦੇ ਸਰ
ਠੀਕ ਹੈ, ਠੀਕ ਹੈ ਮਨਦੀਪ, ਮੈਂ ਮੁੜ ਤੋਂ ਤੁਹਾਡਾ ਰੁਖ ਕਰਾਂਗੇ, ਤੁਹਾਨੂੰ ਇੱਥੇ ਰੋਕਣਾ ਚਾਹਾਂਗੇ।
ਰਹੇ।
ਕੁਲਬੀਰ ਜ਼ੀਰਾ ਜੋ ਮੌਕੇ ਤੇ ਸਨ, ਜੋ ਕਿ ਜ਼ਖਮੀ ਹੋਏ ਨੇ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕੀ ਇਲਜ਼ਾਮ ਲਗਾਏ ਗਏ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਰੋੜਾ ਵੱਜਾ ਜ਼ੀਰਾ ਸਾਹਿਬ, ਉਹ ਗੋਲੀ ਵੱਜੀ ਜੀ ਆਪ ਦੇ ਰੋੜੇ ਵੱਜੇ। ਰੋੜੇ ਵੱਜੇ ਬਹੁਤੇ ਬੰਦਿਆਂ ਦੇ, ਕਈਆਂ ਦੇ ਲਹੂ ਵਗੀ ਜਾਂਦਾ ਜੀ।
ਸਾਡੇ ਉਦੋਂ ਦਾ ਐਸਐਚਓ ਮੇਰੀ ਕੋਠੀ ਜਾ ਕੇ ਬੈਠਾ ਹੈ ਕਿ ਅਸੀਂ ਤੁਹਾਡੇ ਕੈਂਡੀਡੇਟ ਦੇ ਫਾਰਮ ਭਰਾਵਾਂਗੇ। ਆਹ ਕੁਝ ਡੀਐਸਪੀ ਨੇ ਸਾਡੇ ਨਾਲ ਕਰਾਉਣਾ ਸੀ ਯਾਰ।
ਇੱਕ ਮਿੰਟ ਵੀਰੇ, ਦੀਪੇ ਪਿੱਛੇ।
ਤੁਸੀਂ ਹੋਣਾ ਆ ਸਵੇਰ ਦਾ ਡੀਐਸਪੀ ਬੇਵਕੂਫ ਬਣਾਈ ਜਾਂਦਾ ਸਾਨੂੰ ਯਾਰ।
ਆ ਗਿਆ, ਅਸੀਂ ਤਾਂ ਆਪ ਮਾਹੌਲ ਸ਼ਾਂਤ ਕੀਤਾ, ਤੁਹਾਡੇ ਬੰਦੇ ਨੇ ਆਪ ਦੇਖਿਆ, ਅਸੀਂ ਤੁਹਾਡੀ ਵੀ ਸੁਰੱਖਿਆ ਕਰ ਰਹੇ ਹਾਂ।
ਸਰ, ਸਾਡੇ ਬੰਦੇ ਦੇ ਰੋੜੇ ਸਾਡੇ ਕਿਸੇ ਬੰਦੇ ਕੋਲ ਰੋੜਾ ਵਿਖਾ ਦਿਓ।
ਸਰ
ਸਾਡੇ ਕਿਸੇ ਬੰਦੇ ਕੋਲ ਟਰਾਲੀਆਂ ਭਰ ਭਰ ਕੇ ਲਿਆਏ, ਮੈਂ ਸਵੇਰ ਦਾ ਵੀਡੀਓ ਭੇਜੀ ਜਾਂਦਾ।
ਉਹਨਾਂ ਦੀ ਟਰਾਲੀ ਸ਼ਰੇਆਮ ਇੱਧਰ ਆਈ ਆ ਜੀ। ਸਰ, ਵੀਡੀਓ ਆ। ਅਸੀਂ ਆਪ ਤੁਹਾਡੇ ਵਿਚਾਲੇ ਖੜੇ ਹਾਂ, ਤੁਹਾਡੇ ਬੰਦੇ ਇਸ ਗੱਲ ਦੇ। ਦੋ ਮਿੰਟ ਖੜ ਜਾਓ।
ਰੋੜਾ ਵੱਜਾ
ਨਹੀਂ, ਉਹ ਗੋਲੀ ਵੱਜੀ ਜੀ ਆਪ ਦੇ ਰੋੜੇ ਵੱਜੇ।
ਰੋੜੇ ਵੱਜੇ ਬਹੁਤੇ ਬੰਦਿਆਂ ਦੇ, ਕਈਆਂ ਦੇ ਲਹੂ ਵਗੀ ਜਾਂਦਾ ਜੀ।
ਸਾਡੇ ਸਾਡੇ ਫਾਰਮ ਭਰੋ ਜਾਂ ਇਲੈਕਸ਼ਨ ਕਮਿਸ਼ਨ ਲਿਖ ਕੇ ਭੇਜੋ।
ਉਹ ਛੱਤਾਂ ਤੇ ਖੜੇ ਜੀ, ਆ ਵੇਖੋ ਉਹ ਜਨਾਬ, ਇੱਕ ਮਿੰਟ, ਉਹ ਛੱਤਾਂ ਤੇ ਖੜੇ।
ਉਦੋਂ ਦਾ ਐਸਐਚਓ ਮੇਰੀ ਕੋਠੀ ਜਾ ਕੇ ਬੈਠਾ ਹੈ ਕਿ ਅਸੀਂ ਤੁਹਾਡੇ ਕੈਂਡੀਡੇਟ ਦੇ ਫਾਰਮ ਭਰਾਵਾਂਗੇ। ਆਹ ਕੁਝ ਡੀਐਸਪੀ ਨੇ ਸਾਡੇ ਨਾਲ ਕਰਾਉਣਾ ਸੀ ਯਾਰ।
ਇੱਕ ਮਿੰਟ ਵੀਰੇ, ਦੀਪੇ ਪਿੱਛੇ।
ਤੁਸੀਂ ਹੋਣਾ ਆ ਸਵੇਰ ਦਾ ਡੀਐਸਪੀ ਬੇਵਕੂਫ ਬਣਾਈ ਜਾਂਦਾ ਸਾਨੂੰ ਯਾਰ।
ਆ ਗਿਆ, ਅਸੀਂ ਤਾਂ ਆਪ ਮਾਹੌਲ ਸ਼ਾਂਤ ਕੀਤਾ, ਤੁਹਾਡੇ ਬੰਦੇ ਨੇ ਆਪ ਦੇਖਿਆ, ਅਸੀਂ ਤੁਹਾਡੀ ਵੀ ਸੁਰੱਖਿਆ ਕਰ ਰਹੇ ਹਾਂ।
ਸਰ, ਸਾਡੇ ਬੰਦੇ ਦੇ ਰੋੜੇ ਸਾਡੇ ਕਿਸੇ ਬੰਦੇ ਕੋਲ ਰੋੜਾ ਵਿਖਾ ਦਿਓ।
ਸਰ
ਸਾਡੇ ਕਿਸੇ ਬੰਦੇ ਕੋਲ ਟਰਾਲੀਆਂ ਭਰ ਭਰ ਕੇ ਲਿਆਏ, ਮੈਂ ਸਵੇਰ ਦਾ ਵੀਡੀਓ ਭੇਜੀ ਜਾਂਦਾ।
ਉਹਨਾਂ ਦੀ ਟਰਾਲੀ ਸ਼ਰੇਆਮ ਇੱਧਰ ਆਈ ਆ ਜੀ। ਸਰ, ਵੀਡੀਓ ਆ। ਅਸੀਂ ਆਪ ਤੁਹਾਡੇ ਵਿਚਾਲੇ ਖੜੇ ਹਾਂ, ਤੁਹਾਡੇ ਬੰਦੇ ਇਸ ਗੱਲ ਦੇ।
ਰੋੜਾ ਵੱਜਾ ਜ਼ੀਰਾ ਸਾਹਿਬ,
ਉਹ ਗੋਲੀ ਵੱਜੀ ਜੀ ਸਾਹਿਬ ਦੇ ਰੋੜੇ।
ਰੋੜੇ ਵੱਜੇ ਬਹੁਤੇ ਬੰਦਿਆਂ ਦੇ, ਕਈਆਂ ਦੇ ਲਹੂ ਵਗੀ ਜਾਂਦਾ ਜੀ।
ਸਾਡੇ ਸਾਡੇ ਫਾਰਮ ਭਰੋ ਸਾਰਾ, ਸਾਹਮਣੇ ਛੱਤ ਜਾਂ ਇਲੈਕਸ਼ਨ ਕਮਿਸ਼ਨ ਲਿਖ ਕੇ ਭੇਜੋ।
ਉਹ ਛੱਤਾਂ ਤੇ ਖੜੇ ਜੀ, ਆ ਵੇਖੋ ਉਹ ਜਨਾਬ, ਇੱਕ ਮਿੰਟ, ਉਹ ਛੱਤਾਂ ਤੇ ਖੜੇ।
ਉਦੋਂ ਦਾ ਐਸਐਚਓ ਮੇਰੀ ਕੋਠੀ ਜਾ ਕੇ ਬੈਠਾ ਹੈ ਕਿ ਅਸੀਂ ਤੁਹਾਡੇ ਕੈਂਡੀਡੇਟ ਖੜ ਜਾਓ ਬਈ, ਆਹ ਕੁਝ ਡੀਐਸਪੀ ਨੇ ਸਾਡੇ ਨਾਲ ਕਰਾਉਣਾ ਸੀ ਯਾਰ।
ਇੱਕ ਮਿੰਟ ਵੀਰੇ, ਡਿੱਪੇ ਪਿੱਛੇ
ਹੋਣਾ ਸ਼ੇਰ ਦਾ ਡੀਐਸਪੀ ਬੇਵਕੂਫ ਬਣਾਈ ਜਾਂਦਾ ਸਾਨੂੰ ਯਾਰ।
ਆ ਗਿਆ ਅਸੀਂ ਤਾਂ ਆਪ ਮਾਹੌਲ ਸ਼ਾਂਤ ਕੀਤਾ, ਤੁਹਾਡੇ ਬੰਦੇ ਨੇ ਆਪ ਦੇਖਿਆ, ਅਸੀਂ ਤੁਹਾਡੀ ਵੀ ਸੁਰੱਖਿਆ ਕਰ ਰਹੇ ਹੋ।
ਸਰ, ਸਾਡੇ ਬੰਦੇ ਦੇ ਸਾਡੇ ਕਿਸੇ ਬੰਦੇ ਕੋਲ ਟਰਾਲੀਆਂ ਭਰ ਭਰ ਕੇ ਲਿਆ।
ਉਹਨਾਂ ਦੀ ਟਰਾਲੀ ਸ਼ਰੇਆਮ ਇੱਧਰ ਆਈ ਆ ਜੀ।
ਭੇਜੀ ਜਾਂਦਾ।
ਸਰ, ਵੀਡੀਓ ਆ।
ਰੋੜਾ ਵੱਜਾ ਜ਼ੀਰਾ ਸਾਹਿਬ,
ਉਹ ਗੋਲੀ ਵੱਜੀ ਜੀ ਸਾਹਿਬ ਦੇ ਰੋੜੇ।
ਰੋੜੇ ਵੱਜੇ ਬਹੁਤੇ ਬੰਦਿਆਂ ਦੇ, ਕਈਆਂ ਦੇ ਲਹੂ ਵਗੀ ਜਾਂਦਾ ਜੀ।
ਸਾਡੇ ਸਾਡੇ ਫਾਰਮ ਭਰੋ ਸਾਰਾ, ਸਾਹਮਣੇ ਛੱਤ ਜਾਂ ਇਲੈਕਸ਼ਨ ਕਮਿਸ਼ਨ ਲਿਖ ਕੇ ਭੇਜੋ।
ਉਹ ਛੱਤਾਂ ਤੇ ਖੜੇ ਜੀ, ਆ ਵੇਖੋ ਉਹ ਜਨਾਬ।